ਤਾਂ ਇੱਕ ਨਾਗਰਾਜ ਫਨੀਅਰ ਕਾਲਾ ਸੱਪ ਨੇੜੇ ਹੀ ਬਰਮੀ ਵਿੱਚੋਂ, ਖੁੱਡ ਵਿੱਚੋਂ ਨਿਕਲਿਆ। ਉਹਨੇ ਤੱਕਿਆ ਕਿ ਇਸ ਨੂਰੀ ਬਾਲਕ ਦੇ ਚਿਹਰੇ ਦੇ ਉੱਤੇ ਸੂਰਜ ਆਪਣਾ ਕਹਿਰ ਵਰਤਾ ਰਿਹਾ ਹੈ, ਇਹਦੀਆਂ ਕਿਰਨਾਂ, ਇਹਦੀ ਧੁੱਪ ਪੈ ਰਹੀ ਹੈ। ਮਤਾਂ ਸਰਸਰਾਹਟ ਨਾਲ ਇਹ ਨੂਰੀ ਬਾਲਕ ਉੱਠ ਨਾ ਪਵੇ। ਆ ਕੇ ਹੌਲੀ ਹੌਲੀ ਸਰਕਦੇ ਸਰਕਦੇ ਨੇ ਆ ਕੇ ਆਪਣੀ ਜਿੰਨੀ ਕੁ ਜਿੱਡੀ ਕੁ ਵੱਡੀ ਛਜਲੀ ਸੀ, ਉਹਦਾ ਸਿਰ ਸੀ, ਉਹ ਸੂਰਜ ਵਾਲੇ ਪਾਸੇ ਤੋਂ ਹੋ ਕੇ ਗੁਰੂਦੇਵ ਦੇ ਅਨਵਾਰੇ ਚਿਹਰੇ ਉੱਤੇ, ਨੂਰੀ ਚਿਹਰੇ ਦੇ ਉੱਤੇ ਛਜਲੀ ਕਰ ਦਿੱਤੀ, ਧੁੱਪ ਰੋਕ ਦਿੱਤੀ।